ਕਿਡਨੀ ਦੀ ਪ੍ਰੋਬਲਮ ਆਈ ਸੀ।
ਅੱਛਾ ਜੀ।
ਤੇ ਪਰਮਾਤਮਾ ਦੀ ਕਿਰਪਾ ਨਾਲ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਸੀ ਤਾਂ ਹੀ ਮੈਨੂੰ ਨੀਂਦ ਆਉਂਦੀ ਸੀ, ਤੇ ਜੋਤ ਦਾ ਘਿਓ ਦਾਲ ਸਬਜ਼ੀ ਪਾਈ ਖਾਧਾ ਤਾਂ ਠੀਕ ਹੋਇਆ ਜੀ। ਹੁਣ ਡੇਢ ਮਹੀਨਾ ਪਹਿਲਾਂ ਮੈਂ ਸ਼ੂਗਰ 450 ਆ ਗਈ ਸੀ ਜੀ, ਹਫ਼ਤੇ ਬਾਬਾ ਨੇ ਠੀਕ ਕਰਤਾ। ਤੇ ਹਰੇਕ ਬੁੱਧ ਚੁਪਹਿਰਾ ਸਾਹਿਬ ਤੇ ਇੱਥੇ ਲੱਸੀ ਤੇ ਛਬੀਲ ਚੱਲਦੀ ਜੀ। ਸੰਗਤ ਦੇ ਸਹਿਯੋਗ ਨਾਲ ਬਾਬਾ ਦੀਪ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਰਸ ਖਾਂਦੇ ਆ, ਸਾਨੂੰ ਨਹੀਂ ਪਤਾ ਸਮਾਨ ਕਿੱਥੋਂ ਆਉਂਦਾ ਜੀ।
ਸਾਰੀਆਂ ਟੈਨਸ਼ਨਾਂ ਇੱਥੇ ਆ ਕੇ ਖਤਮ ਹੁੰਦੀਆਂ ਜੀ। ਬਾਹਰ ਆਪਾਂ ਇੱਧਰੋਂ ਨਿਕਲਦੇ ਹਾਂ, ਸਾਰੀਆਂ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ, ਇੱਥੇ ਆ ਕੇ ਸਭ ਖਤਮ ਹੋ ਜਾਂਦਾ।
ਤੇ ਯਾਨੀ ਕਿ ਤੁਸੀਂ ਇੱਥੇ ਆਉਂਦੇ ਹੋ, ਕੋਈ ਮੀਨਸ ਤੁਹਾਡੇ ਨਾਲ ਕੁਝ ਹੋਇਆ ਹੋਵੇ, ਜਿੱਦਾਂ ਵੀ ਤੁਸੀਂ ਇੱਥੇ ਆ ਕੇ ਤੁਹਾਡੀ ਮੰਨਤ ਪੂਰੀ ਹੋਈ ਹੋਵੇ?
ਬਾਬਾ ਜੀ, ਸਾਰੀਆਂ ਮੰਨਤਾਂ ਹੀ ਇੱਥੋਂ ਪੂਰੀਆਂ ਹੁੰਦੀਆਂ।
ਅੱਛਾ ਜੀ।
ਹਾਂਜੀ।
Waheguru ji ਨੇ ਇੰਨੀ ਕੁ ਮਿਹਰ ਕੀਤੀ ਹੈਗੀ ਆ ਕਿ ਮੈਂ ਉਹਨਾਂ ਦੀ ਜਿਹੜੀਆਂ ਮਿਹਰਾਂ ਨੇ ਉਹਨਾਂ ਨੂੰ ਬਿਆਨ ਨਹੀਂ ਕਰ ਸਕਦਾ।
ਅੱਛਾ ਜੀ।
ਹਾਂਜੀ, ਜਾਣੀ ਕਿ ਜੋ ਮਨ 'ਚ ਇੱਛਾ ਹੁੰਦੀ ਹੈ ਨਾ, ਉਹ ਚੁਪਹਿਰੇ ਸਾਹਿਬ ਦੇ ਆਉਣ ਤੋਂ ਪਹਿਲਾਂ ਪੂਰੀ ਹੋ ਜਾਂਦੀ ਹੈ।
ਇੱਥੇ ਪਹਿਲਾਂ ਸੰਗਤਾਂ ਸੈਂਕੜਿਆਂ ਦੀ ਗਿਣਤੀ ਸੀ, ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋ ਚੁੱਕੀ ਹੈ ਤੇ ਅੱਗੋਂ ਮੇਰੇ ਹਿਸਾਬ ਨਾਲ ਇਹ ਲੱਖਾਂ ਦੀ ਗਿਣਤੀ ਵੱਲ ਜਾ ਰਹੀਆਂ ਨੇ। ਤੇ ਇੱਥੇ ਆ ਕੇ ਮੇਰੇ ਹਿਸਾਬ ਨਾਲ ਕਿਸੇ ਦੀ ਵੀ ਹੈ, ਮੈਂ ਨਹੀਂ ਸਮਝਦਾ ਕਿਸੇ ਦੀ ਮੁਰਾਦ ਪੂਰੀ ਨਹੀਂ ਹੋਈ ਹੋਏਗੀ। ਇੱਥੇ ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਮਾਡਲ ਟਾਊਨ ਲੁਧਿਆਣਾ ਦੇ ਵਿੱਚ, ਜਿੱਥੇ ਕਿ ਚੁਪਹਿਰੇ ਦੀ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ ਸੰਗਤਾਂ ਵੱਲੋਂ। ਤੇ ਆਓ ਆਪਾਂ ਸੰਗਤਾਂ ਦੇ ਨਾਲ ਗੱਲਬਾਤ ਕਰਦੇ ਨਾਲੇ ਪੁੱਛਦੇ ਹਾਂ ਉਹਨਾਂ ਨੂੰ ਵੀ ਉਹਨਾਂ ਨੂੰ ਇੱਥੇ ਕਿੱਦਾਂ ਦਾ ਲੱਗਦਾ। ਤਾਂ ਹੁਣ ਸਾਡੇ ਨਾਲ ਸੰਗਤਾਂ ਮੌਜੂਦ ਨੇ ਜਿਹੜੀਆਂ ਕਿ ਨਤਮਸਤਕ ਹੋਣ ਆਈਆਂ ਨੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਤੇ। ਆਪਾਂ ਉਹਨਾਂ ਨਾਲ ਵਿਚਾਰ ਸਾਂਝੇ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਨੂੰ ਇੱਥੇ ਆਉਂਦੇ ਕਿੰਨਾ ਟਾਈਮ ਹੋ ਗਿਆ ਜੀ?
ਵੀਰੇ, ਆਪਾਂ ਨੂੰ ਕਾਫੀ ਸਾਲ ਹੋ ਗਏ ਆ।
ਹਾਂਜੀ।
2020 'ਚ ਨਾ ਮੇਰੇ ਕਿਡਨੀ ਦੀ ਪ੍ਰੋਬਲਮ ਆਈ ਸੀ।
ਅੱਛਾ ਜੀ।
ਤੇ ਪਰਮਾਤਮਾ ਦੀ ਕਿਰਪਾ ਨਾਲ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਸੀ ਤਾਂ ਹੀ ਮੈਨੂੰ ਨੀਂਦ ਆਉਂਦੀ ਸੀ, ਤੇ ਜੋਤ ਦਾ ਘਿਓ ਦਾਲ ਸਬਜ਼ੀ ਪਾਈ ਖਾਧਾ ਤਾਂ ਠੀਕ ਹੋਇਆ ਜੀ। ਹੁਣ ਡੇਢ ਮਹੀਨਾ ਪਹਿਲਾਂ ਮੈਂ ਸ਼ੂਗਰ 450 ਆ ਗਈ ਸੀ ਜੀ, ਹਫ਼ਤੇ ਬਾਬਾ ਨੇ ਠੀਕ ਕਰਤਾ। ਤੇ ਬਾਬਾ ਦੀ ਕਿਰਪਾ ਨਾਲ 6 ਜੂਨ ਤੋਂ ਲੈ ਕੇ 30 ਜੂਨ ਤੱਕ ਛਬੀਲ ਤੇ ਲੱਸੀ ਦਾ ਲੰਗਰ ਚੱਲਿਆ ਜੀ। ਤੇ ਹਰੇਕ ਬੁੱਧ ਚੁਪਹਿਰਾ ਸਾਹਿਬ ਤੇ ਇੱਥੇ ਲੱਸੀ ਤੇ ਛਬੀਲ ਚੱਲਦੀ ਜੀ। ਸੰਗਤ ਦੇ ਸਹਿਯੋਗ ਨਾਲ ਬਾਬਾ ਦੀਪ ਸਿੰਘ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਰਸ ਖਾਂਦੇ ਆ, ਸਾਨੂੰ ਨਹੀਂ ਪਤਾ ਸਮਾਨ ਕਿੱਥੋਂ ਆਉਂਦਾ ਜੀ। ਹਜ਼ਾਰਾਂ ਦੇ ਹਿਸਾਬ ਨਾਲ ਸੰਗਤ, ਜਿਹਨੇ ਪਹਿਲੇ ਟਾਈਮ ਸਟਾਰਟ ਕੀਤਾ ਸੀ 16,000 ਗਲਾਸ ਲੱਗਿਆ ਸੀ ਜੀ।
ਅੱਛਾ ਜੀ।
ਬਾਬਾ ਜੀ ਦੀ ਕਿਰਪਾ ਨਾਲ, ਤੇ ਬਾਬਾ ਨੇ ਤਰਸ ਖਾਧਾ, ਹਰੇਕ ਬੁੱਧਵਾਰ ਸੰਗਤ ਦੇ ਸਹਿਯੋਗ ਨਾਲ ਸੇਵਾ ਚੱਲਦੀ ਹੈ ਜੀ।
ਸਾਨੂੰ ਸੇਵਾ ਕਰਦੇ ਇੱਥੇ ਕਿੰਨਾ ਟਾਈਮ ਹੋ ਗਿਆ ਜੀ?
ਮਾਲਕ ਕਰਵਾ, ਸਾਨੂੰ ਆਪ ਹੀ ਨਹੀਂ ਪਤਾ ਜੀ।
ਅੱਛਾ ਵੀ
ਕਾਫੀ ਚਿਰ ਹੋ ਗਿਆ ਆਂਦੇ ਜੀ। ਮੇਰੀ ਅੱਜ 35 ਸਾਲ ਦੀ ਉਮਰ ਹੈ, 21 22 ਸਾਲ ਦੀ ਉਮਰ ਜਾਣਾ ਸ਼ੁਰੂ ਹੋ ਗਿਆ ਸੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਚੁਪਹਿਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਉਹਨਾਂ ਦੇ ਅਸਥਾਨ ਗੁਰਦੁਆਰਾ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਕਰਵਾਇਆ ਜਾਂਦਾ ਹੈ। ਇਹ ਚੁਪਹਿਰਾ ਹਰ ਬੁੱਧਵਾਰ ਦੇ ਬੁੱਧਵਾਰ ਕਰਵਾਇਆ ਜਾਂਦਾ ਹੈ। ਜਿੱਥੇ ਇੱਥੇ ਪਹਿਲਾਂ ਸੰਗਤਾਂ ਸੈਂਕੜਿਆਂ ਦੀ ਗਿਣਤੀ ਸੀ, ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋ ਚੁੱਕੀ ਹੈ ਤੇ ਅੱਗੋਂ ਮੇਰੇ ਹਿਸਾਬ ਨਾਲ ਇਹ ਲੱਖਾਂ ਦੀ ਗਿਣਤੀ ਵੱਲ ਜਾ ਰਹੀਆਂ ਨੇ। ਤੇ ਇੱਥੇ ਆ ਕੇ ਮੇਰੇ ਹਿਸਾਬ ਨਾਲ ਕਿਸੇ ਦੀ ਵੀ ਹੈ, ਮੈਂ ਨਹੀਂ ਸਮਝਦਾ ਕਿਸੇ ਦੀ ਮੁਰਾਦ ਪੂਰੀ ਨਹੀਂ ਹੋਈ ਹੋਏਗੀ। ਇੱਥੇ ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਇੱਥੇ ਨੌਜਵਾਨਾਂ ਵੱਲੋਂ ਮੇਰੇ ਹਿਸਾਬ ਨਾਲ ਬੰਟੀ ਨੇ ਤਾਂ ਦੱਸਿਆ ਨਹੀਂ, ਤਕਰੀਬਨ ਤਕਰੀਬਨ 4-5 ਸਾਲ ਤੋਂ ਉੱਤੇ ਹੋ ਗਏ ਨੇ ਇਹ ਸੇਵਾ ਕਰਦਿਆਂ ਨੂੰ। ਰਾਤੀ ਸਾਨੂੰ ਨਹੀਂ ਪਤਾ ਹੁੰਦਾ ਵੀ ਇਹ ਸੇਵਾ ਦੇ ਵਿੱਚ ਸਵੇਰੇ ਕੀ ਆਣਾ ਕੀ ਨਹੀਂ ਆਣਾ। ਸਾਡੇ ਕੋਲ ਕੋਈ ਪੈਸਾ ਨਹੀਂ ਹੁੰਦਾ, ਕੋਈ ਕੁਛ ਨਹੀਂ ਹੈ। ਇਹ ਸੰਗਤਾਂ ਆਪ ਮੁਹਾਰੇ ਸੇਵਾ ਕਰਦੀਆਂ ਨੇ। ਜਿੱਥੇ ਆਪਣਾ ਇਹ ਸੇਵਾ ਚੁਪਹਿਰੇ ਤੇ ਚੱਲਦੀ ਹੈ, ਉੱਥੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਵੀ ਲਗਾਤਾਰ ਇਹ ਸੇਵਾ ਨਿਰੰਤਰ ਚੱਲਦੀ। ਉਸ ਟਾਈਮ ਦੁੱਧ ਦੀ ਸੇਵਾ ਹੁੰਦੀ ਹੈ ਤੇ ਬਾਅਦ ਵਿੱਚ ਲੱਸੀ ਤੇ ਛਬੀਲ ਦੀ ਸੇਵਾ ਚੱਲਦੀ ਹੈ।
ਤਾਂ ਸਾਡੇ ਨਾਲ ਹੋਰ ਵੀ ਸੰਗਤਾਂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ, ਨਾਲੇ ਪੁੱਛਦੇ ਉਹਨਾਂ ਤੋਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਚੁਪਹਿਰੇ ਤੇ ਆਉਂਦਿਆਂ ਨੂੰ ਜੀ?
ਸਾਨੂੰ ਇੱਥੇ ਜੀ 5 ਤੋਂ 6 ਮਹੀਨੇ ਹੋ ਗਏ ਜੀ ਆਉਂਦੇ ਨੂੰ।
ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਲੱਗਦਾ ਕਿ ਬਾਬਾ ਜੀ ਦੇ ਚਰਨਾਂ 'ਚ ਤੁਸੀਂ ਆਉਂਦੇ ਹੋ, ਮੱਥਾ ਟੇਕਦੇ ਹੋ, ਚੁਪਹਿਰੇ ਦੀ ਸੇਵਾ ਕਰਦੇ ਹੋ?
ਅਸੀਂ ਬੜਾ ਹੀ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ, ਸਾਨੂੰ ਇਸ ਲਾਇਕ ਸਮਝਣ ਨੇ ਆਪਣੇ ਚਰਨਾਂ 'ਚ ਲਿਆ ਕੇ ਸੇਵਾ ਦੀ ਮੌਕਾ ਬਖਸ਼ਿਆ ਜੀ। ਔਰ ਅਸੀਂ ਹਰ ਨੂੰ ਅਪੀਲ ਕਰਦੇ ਹਾਂ, ਆ ਕੇ ਗੁਰੂ ਦਾ ਲਾਹਾ ਖੱਟੋ ਜੀ।
ਬਾਬਾ ਜੀ, ਤੁਹਾਨੂੰ ਇੱਥੇ ਆਉਂਦੇ ਹੋ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਇਹ 2 ਮਹੀਨੇ ਹੋ ਗਏ ਆ ਜੀ।
ਤੇ ਇੱਥੇ ਆ ਕੇ ਕਿੱਦਾਂ ਦਾ ਲੱਗਦਾ ਕਿ ਜਦੋਂ ਬਾਬਾ ਜੀ ਦੇ ਆਉਂਦੇ ਮੱਥਾ ਟੇਕਦੇ ਹੋ, ਕਿੱਦਾਂ ਦੀ ਫੀਲ ਆਉਂਦੀ ਹੈ ਤੁਹਾਨੂੰ?
ਸਾਰੀਆਂ ਟੈਨਸ਼ਨਾਂ ਇੱਥੇ ਆ ਕੇ ਖਤਮ ਹੁੰਦੀਆਂ ਜੀ। ਬਾਹਰ ਆਪਾਂ ਇੱਧਰੋਂ ਨਿਕਲਦੇ ਹਾਂ, ਸਾਰੀਆਂ ਟੈਨਸ਼ਨਾਂ ਸ਼ੁਰੂ ਹੋ ਜਾਂਦੀਆਂ, ਇੱਥੇ ਆ ਕੇ ਸਭ ਖਤਮ ਹੋ ਜਾਂਦਾ।
ਤੇ ਯਾਨੀ ਕਿ ਤੁਸੀਂ ਇੱਥੇ ਆਉਂਦੇ ਹੋ, ਕੋਈ ਮੀਨਸ ਤੁਹਾਡੇ ਨਾਲ ਕੁਝ ਹੋਇਆ ਹੋਵੇ, ਜਿੱਦਾਂ ਵੀ ਇੱਥੇ ਆ ਕੇ ਤੁਹਾਡੀ ਮੰਨਤ ਪੂਰੀ ਹੋਈ ਹੋਵੇ?
ਬਾਬਾ ਜੀ, ਸਾਰੀਆਂ ਮੰਨਤਾਂ ਹੀ ਇੱਥੋਂ ਪੂਰੀਆਂ ਹੁੰਦੀਆਂ।
ਅੱਛਾ ਜੀ।
ਹਾਂਜੀ।
ਬਾਬਾ ਜੀ, ਤੁਹਾਨੂੰ ਇੱਥੇ ਚੁਪਹਿਰੇ ਤੇ ਆਉਂਦੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਕਿੰਨਾ ਟਾਈਮ ਹੋ ਗਿਆ ਜੀ?
ਵਾਹਿਗੁਰੂ ਜੀ, ਮੈਨੂੰ ਹੁਣ ਸਿਰਫ ਦੂਜਾ ਹਫ਼ਤਾ ਹੀ ਹੈਗਾ ਜੀ।
ਅੱਛਾ ਜੀ।
ਬਟ ਵਾਹਿਗੁਰੂ ਜੀ ਨੇ ਇੰਨੀ ਕੁ ਮਿਹਰ ਕੀਤੀ ਹੈਗੀ ਆ ਕਿ ਮੈਂ ਉਹਨਾਂ ਦੀ ਜਿਹੜੀਆਂ ਮਿਹਰਾਂ ਨੇ ਉਹਨਾਂ ਨੂੰ ਬਿਆਨ ਨਹੀਂ ਕਰ ਸਕਦਾ।
ਅੱਛਾ ਜੀ।
ਹਾਂਜੀ, ਜਾਣੀ ਕਿ ਜੋ ਮਨ 'ਚ ਇੱਛਾ ਹੁੰਦੀ ਹੈ ਨਾ, ਉਹ ਚੁਪਹਿਰੇ ਸਾਹਿਬ ਦੇ ਆਉਣ ਤੋਂ ਪਹਿਲਾਂ ਪੂਰੀ ਹੋ ਜਾਂਦੀ ਹੈ।
ਯਾਨੀ ਕਿ ਇੰਨੀ ਮੀਨਸ ਕਿਰਪਾ ਉਹਨਾਂ ਦੀ।
ਬਾਬਾ ਦੀਪ ਸਿੰਘ ਜੀ ਦੀ ਇੰਨੀ ਕੁ ਬਖਸ਼ਿਸ਼ ਹੈਗੀ ਆ ਕਿ ਆਪਾਂ ਕੁਝ ਕਹਿ ਨਹੀਂ ਸਕਦੇ ਕਿ ਕਿੰਨੀ ਕੁ ਬਖਸ਼ਿਸ਼ ਆ। ਆਹ ਸਾਰੀ ਕਾਇਨਾਤ ਜਿਹੜੀ ਇਸ ਟਾਈਮ ਪੱਤਾ ਵੀ ਹਿੱਲ ਰਿਹਾ ਨਾ, ਇਹ ਵੀ ਉਹਨਾਂ ਦੇ ਹੁਕਮ ਦੇ ਵਿੱਚ ਹੀ ਹਿੱਲ ਰਿਹਾ।
ਅੱਛਾ ਜੀ।
ਅਸੀਂ ਸਵੇਰ ਦੇ ਖੜੇ ਆ ਉਰੇ, ਵਾਹਿਗੁਰੂ ਜੀ ਸਾਰੀ ਆਪਣੇ ਟ੍ਰੈਫਿਕ ਕੰਟਰੋਲ ਕਰ ਰਹੇ ਹੈਗੇ ਆ ਤੇ ਅਸੀਂ ਕਹਿ ਰਹੇ ਕਿ ਵਾਹਿਗੁਰੂ ਦੇ ਦਰਸ਼ਨ ਕਰੋ ਔਰ ਜਿੰਨੀਆਂ ਵੀ ਖੁਸ਼ੀਆਂ ਲੈ ਸਕਦੇ ਹੋ। ਕੋਈ ਵਾਹਿਗੁਰੂ ਐ ਕਰਕੇ ਖੜਾ, ਸਿਰਫ ਅਸੀਂ ਇਹ ਅੱਡਣ ਦੇ ਵਿੱਚ ਨਾ ਸੰਕੋਚ ਜਾਂਦੇ ਹਾਂ, ਕਿੱਦਾਂ ਅੱਡੀਏ, ਅਸੀਂ ਸੰਗ ਜਾਂਦੇ ਆ, ਪਰ ਸੰਗਣਾ ਨਹੀਂ ਚਾਹੀਦਾ।
ਵੀ ਬਸ
ਇੱਕ ਭਿਖਾਰੀ ਆ ਨਾ, ਉਹ ਐਦਾਂ ਠੂਠਾ ਲੈ ਕੇ ਮੰਗਦਾ, ਦੇਣ ਵਾਲਾ ਦੇ ਜਾਂਦਾ ਵਾ, ਜਿਹੜਾ ਦੇ ਜਾਂਦਾ ਉਹ ਤਾਂ ਰੱਬ ਬਣ ਗਿਆ। ਤੇ ਅਸੀਂ ਰੱਬ ਦੇ ਘਰੋਂ ਨਹੀਂ ਮੰਗ ਸਕਦੇ।
ਬਿਲਕੁਲ ਜੀ।
ਅਸੀਂ ਕਹਿੰਦੇ ਕਿ ਹਰੇਕ ਵੀਰ ਨੂੰ ਜਿੱਥੇ ਵੀ ਮੇਰੀ ਆਵਾਜ਼ ਪਹੁੰਚਦੀ ਆ, ਠੀਕ ਹੈ ਜੀ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਚੁਪਹਿਰਾ ਸਾਹਿਬ ਚ ਆਓ, ਆਪਣੇ ਸਾਰੇ ਜਿੰਨੇ ਵੀ ਕੀਮਤੀ ਕੰਮ ਆ ਕੱਢ ਕੇ ਛੱਡ ਕੇ 1 ਘੰਟੇ ਵਾਸਤੇ ਆਓ, 15 ਮਿੰਟ ਵਾਸਤੇ ਆਓ, ਚਾਹੇ ਕਿਤੇ ਵੀ ਰਸਤਾ ਜਗ੍ਹਾ ਮਿਲਦੀ ਹੈ ਤੁਹਾਨੂੰ, ਕਿਤੇ ਬਾਈਕ ਤੇ ਖੜ ਕੇ ਜਾਂ ਕਿਤੇ ਵੀ ਕਰਕੇ ਵਾਹਿਗੁਰੂ ਦੀ ਕਿਰਪਾ ਕਰੋ, ਵਾਹਿਗੁਰੂ ਜੀ ਨੂੰ ਨਤਮਸਤਕ ਹੋਵੋ ਤੇ ਉਹਨਾਂ ਦੇ ਆਪਣੇ ਜਿਹੜੇ ਆਸ਼ੀਰਵਾਦ ਆ ਉਹ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਸੰਗਤਾਂ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਤੋਂ ਪੁੱਛਿਆ ਵੀ ਉਹਨਾਂ ਨੂੰ ਇੱਥੇ ਕਿੱਦਾਂ ਦਾ ਲੱਗਦਾ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਜਦੋਂ ਆਉਂਦੇ ਆ, ਮੱਥਾ ਟੇਕਦੇ ਆ, ਤੇ ਉਹਨਾਂ ਦੀਆਂ ਕਿਹੜੀਆਂ ਕਿਹੜੀਆਂ ਜਿਹੜੀਆਂ ਮੰਨਤਾਂ ਨੇ ਜਾਂ ਪੂਰੀਆਂ ਹੋਈਆਂ ਨੇ। ਤੇ ਲੋਕਾਂ ਨੇ ਬਹੁਤ ਸੋਹਣੇ ਵਿਚਾਰ ਦੱਸੇ ਨੇ ਆਪਣੇ, ਉਹਨਾਂ ਨੇ ਦੱਸਿਆ ਵੀ ਇੱਥੇ ਕਿੱਦਾਂ ਦਾ ਮਹਿਸੂਸ ਹੁੰਦਾ ਹੈ। ਤੁਸੀਂ ਵੀਡੀਓ ਸੁਣ ਹੀ ਲਿਆ ਹੋਵੇਗਾ ਤੇ ਚੱਲਦੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਇਦਾਂ ਦਾ ਅਸੀਂ ਆਪਾਂ ਅੱਗੇ ਵੀ ਤੁਹਾਨੂੰ ਚੁਪਹਿਰਾ ਦਿਖਾਉਂਦੇ ਰਵਾਂਗੇ ਤੇ ਜਿਹੜੇ ਲੋਕੀ ਸੇਵਾ ਕਰਦੇ ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਰਵਾਂਗੇ। ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Gurpreet ਦੇ ਨਾਲ ਮੈਂ ਅੰਬਰਵੀਰ।